ਇਹਨੂੰ ਨਾ ਮਰੋੜ ਕੇ ਬੱਤੀ ਬਣਾ ਕੇ ਲੈ ਲੈ।
ਤੁਸੀਂ ਮਾਫੀ ਮੰਗਣ ਤੋਂ ਬਾਅਦ ਫਿਰ ਅੱਗੇ ਸਪਸ਼ਟੀਕਰਨ ਦੇ ਰਹੇ।
ਜਿਹੜੇ ਬੱਤੀ ਨੂੰ ਸਮਝਣ ਗਾਲ, ਉਹ ਪੰਜਾਬੀ ਤੋਂ ਕੰਗਾਲ, ਜਿਹਨੂੰ ਲੜਦੇ ਹੋਣ ਚਲੂਣੇ ਤੇ ਬੱਤੀ।
ਸਾਈਂ ਤੁਹਾਡੀ ਡੁੱਬਦੀ ਬੇੜੀ ਨੂੰ ਬਚਾ ਕਿਉਂ ਨਹੀਂ ਸਕਿਆ ਫਿਰ? ਮੈਨੂੰ ਅੱਜ ਵੀ ਯਾਦ ਹੈ, ਇੱਕ ਜਲੰਧਰ ਦੇ ਕਿਸੇ ਹੋਟਲ ਵਿੱਚ ਤੁਸੀਂ ਠਹਿਰੇ ਸੀ, ਉਹ ਇੰਟਰਨੈਟ ਤੇ ਵੀਡੀਓ ਪਈ ਹੋਈ ਹੈ। ਪੱਤਰਕਾਰ ਉਹ, ਕਿਉਂਕਿ ਉਦੋਂ ਘਟਨਾ ਅਜੇ ਤਾਜ਼ੀ ਵਾਪਰੀ ਸੀ। ਦੇਖੋ, ਮੈਂ ਇੱਕ ਪ੍ਰਚਾਰਕ ਹਾਂ, ਮੈਂ ਇਹਨਾਂ ਗੱਲਾਂ ਤੇ ਬੋਲਦਾ ਸੋਭਦਾ ਨਹੀਂ, ਪਰ ਮੈਂ ਮਹਿਸੂਸ ਕਰਦਾ ਕਿ ਜਿੱਥੇ ਵੀ ਤੁਹਾਨੂੰ ਕੋਈ ਗਲਤ ਲੱਗਦਾ ਤੇ ਆਪਣੀ vichar, ਆਪਣੀ ਸਟੇਟਮੈਂਟ ਦੇਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਉਸ ਵਕਤ ਤੁਹਾਡੀ ਵਾਈਫ ਉਸ ਗੱਡੀ ਵਿੱਚ ਤੁਹਾਡੇ ਨਾਲ ਮੌਜੂਦ ਹੈ ਤੇ ਇੱਕ ਪੱਤਰਕਾਰ ਤੁਹਾਨੂੰ ਕੋਈ ਸਵਾਲ ਕਰ ਰਿਹਾ ਤੇ ਤੁਸੀਂ ਕੁਝ ਬੋਲਣ ਲੱਗੇ ਸੀ, ਤੁਹਾਡੀ ਵਾਈਫ ਨੇ ਕਿਹਾ ਵੀ ਇਦਾਂ ਨਾ ਬੋਲੋ। ਤੁਸੀਂ ਉਸ ਨੂੰ ਵੀ ਅੱਗਿਓਂ ਬਹੁਤ ਗੁੱਸੇ ਵਿੱਚ ਪੈ ਗਏ ਸੀ, ਕਿਉਂਕਿ ਜਦੋਂ ਮਨੁੱਖ ਗਲਤੀ ਕਰਦਾ ਤੇ ਹੋਰ ਗੁੱਸਾ ਆਉਂਦਾ, ਹੋਰ ਕ੍ਰੋਧ ਆਉਂਦਾ ਤੇ ਕ੍ਰੋਧ ਵਿੱਚ ਬੰਦਾ ਹੋਰ ਵੀ ਕੋਈ ਇਹੋ ਜਿਹਾ ਬੋਲਦਾ ਜਿਹਦੇ ਨਾਲ ਉਹਦੀ ਸ਼ਾਨ ਦੇ ਖਿਲਾਫ ਹੁੰਦਾ। ਮੈਂ ਫਿਰ ਦੁਬਾਰਾ ਉੱਥੇ ਆਉਣਾ ਚਾਹੁੰਦਾ ਕਿ ਜੇ ਤੁਸੀਂ gurbani ਪੜ੍ਹੀ ਹੁੰਦੀ, ਵਿਚਾਰੀ ਹੁੰਦੀ, gurbani ਨੂੰ ਸਮਝਿਆ ਹੁੰਦਾ ਤਾਂ ਇਹ ਦਿਨ ਤੁਹਾਨੂੰ ਅੱਜ ਦੇਖਣੇ ਨਾ ਪੈਂਦੇ। ਕਿਉਂਕਿ ਤੁਸੀਂ ਵੇਖੋ, ਜਦੋਂ ਅਸੀਂ ਗੱਲ ਕਰਦੇ ਹਾਂ, ਜੱਸੀ ਵੀਰ ਨੇ ਜਦੋਂ ਉਹਨਾਂ ਗਾਇਕਾਂ ਦੀ ਗੱਲ ਕੀਤੀ ਜਿਹੜੇ ਗਾਇਕ ਇਹਨਾਂ ਡੇਰਿਆਂ ਦੇ ਨਾਲ ਜੋੜਦੇ ਆ ਜਾਂ ਨਸ਼ੇ ਵਾਲਿਆਂ ਨੂੰ ਪ੍ਰਮੋਟ ਕਰਦੇ ਆ, ਬਹੁਤ ਕੁਝ ਸਾਹਮਣਾ ਕਰਨਾ ਪਿਆ। ਇੱਥੋਂ ਤੱਕ ਸ਼ਬਦ ਬੋਲੇ ਗਏ ਕਿ ਤੇਰੀ ਆਵਾਜ਼ ਚਲੀ ਜਾਏਗੀ, ਤੇਰੇ ਨਾਲ ਆਹ ਹੋ ਜਾਏਗਾ, ਤੈਨੂੰ ਗਾਉਣਾ ਨਹੀਂ ਆਉਣਾ, ਇਦਾਂ ਦੇ ਸ਼ਬਦ। ਪਰ ਮੈਂ ਕਹਿੰਦਾ ਵੀ ਵੇਖੋ, ਸਾਰੇ ਗਾਇਕ ਵੀਰ ਨੇ, ਪਰ ਸਤਿਕਾਰ ਉਹਨਾਂ ਵੀਰਾਂ ਦਾ। ਇੱਕ ਸਾਰਿਆਂ ਨਾਲੋਂ ਹਟ ਕੇ ਜਿਹੜੀ ਸਟੇਟਮੈਂਟ ਦਿੱਤੀ ਕਿ ਮੈਂ ਕਿਸੇ ਡੇਰੇ ਨਹੀਂ ਜਾਵਾਂਗਾ, ਮੈਂ ਕਿਸੇ ਸਾਈਂ ਦੇ ਪੈਰੀਂ ਨਹੀਂ ਜਾ ਕੇ ਪੈਂਦਾ, ਮੇਰਾ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਕੋਈ ਕਹਿ ਸਕਦਾ ਕਿ ਇਸ ਗੱਲੋਂ ਜੱਸੀ ਦਾ ਸਤਿਕਾਰ ਘਟਿਆ ਹੋਏਗਾ? ਸਗੋਂ ਵਧਿਆ। ਯਾਰ, ਕੋਈ ਤਾਂ ਗਾਇਕ ਹੈਗਾ ਜਿਹੜਾ ਨੰਗੇ ਧੜ ਹੋ ਕੇ ਇਹ ਗੱਲ ਸ਼ਰੇਆਮ ਕਹਿ ਰਿਹਾ ਕਿ ਮੈਂ ਕਿਸੇ ਸਾਈਂ ਦੀ ਪਰਵਾਹ ਨਹੀਂ ਕਰਦਾ। ਕੋਈ ਸਾਈਂ ਰੱਬ ਹੈ ਕਿ ਸਾਡੀ ਆਵਾਜ਼ ਬੰਦ ਕਰ ਦੇਵੇਗਾ ਭਲਾ? ਤੇ ਅਜੇ ਵੀ ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਆ ਜਾਏ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਪਰ ਪਤਾ ਸਾਨੂੰ ਕਿ ਤੁਸੀਂ ਹੁਣ ਇੱਥੋਂ ਵਾਪਸ ਨਹੀਂ ਮੁੜਨਾ, ਕਿਉਂਕਿ ਤੁਸੀਂ ਗਲਤੀ ਤੋਂ ਗਲਤੀ ਗਾਂਹ ਦੀ ਗਾਂਹ ਤੁਰੇ ਜਾ ਰਹੇ ਜੇ। ਸਭ ਤੋਂ ਦੁੱਖ ਵਾਲੀ ਗੱਲ ਇਹ ਹੈ ਕਿ ਜਦੋਂ ਤੁਸੀਂ ਉਹ ਇੰਟਰਵਿਊ ਦੇ ਰਹੇ ਜੇ ਜਿਹਦੇ ਵਿੱਚ ਬੱਤੀ ਵਾਲੀ ਗੱਲ ਕੀਤੀ ਹੈ, ਜਿਹੜੇ ਲਾਗੇ ਬੈਠੇ ਤੁਹਾਡੇ ਤਾੜੀਆਂ ਮਾਰ ਰਹੇ ਨਾ, ਵਾਹ ਵਾਹ ਕਰ ਰਹੇ ਆ, ਮਾਫ ਕਰਨਾ, ਉਹ ਸੁਣ ਰਹੇ ਹੋਣਗੇ ਮੇਰੇ ਵੀਰ, ਵੀਡੀਓ ਜ਼ਰੂਰ ਸੁਣਨਗੇ, ਕਿੰਨੇ ਬੇਸ਼ਰਮ ਲੋਕ ਨੇ ਕਿ ਉਹ ਇੱਕ ਗਾਲ ਕੱਢ ਰਿਹਾ ਕਿ ਬੱਤੀ ਉਦੋਂ ਦਿੱਤੀ ਜਾਂਦੀ ਹੈ ਜਦੋਂ ਚਲੂਣੇ ਲੜਦੇ ਹੋਣ। ਤੇ ਉਹ ਇਹਦਾ ਮਤਲਬ ਤੁਸੀਂ ਇਹ ਸਮਝਦੇ ਹੋ ਕਿ ਤੁਹਾਡੀ ਉੱਥੇ ਲਾਗੇ ਬਹਿਣਾ, ਤਾੜੀ ਮਾਰਨੀ, ਤੁਸੀਂ ਉਸ ਗੱਲ ਨਾਲ ਸਹਿਮਤ ਹੋ? ਇੱਕ ਵਾਰ ਸੋਚਿਓ ਜ਼ਰੂਰ। ਬਾਕੀ ਮੈਂ ਜਿਹੜੀ ਪਹਿਲਾਂ ਗੱਲ ਕੀਤੀ ਵੀ ਜਿੱਥੇ ਲਿਖਣ ਵਾਲਿਆਂ ਦਾ ਆਪਣਾ ਇੱਕ ਸਤਿਕਾਰ ਆ, ਸਮਾਜ ਨੂੰ ਵਧੀਆ ਬਣਾਉਣ ਵਿੱਚ ਚੰਗਾ ਲਿਖਿਆ ਜਾ ਸਕਦਾ, ਚੰਗਾ ਗਾਇਆ ਜਾ ਸਕਦਾ। ਇੱਕ ਗਾਇਕ ਨਹੀਂ, ਬਹੁਤ ਗਾਇਕ ਵੀਰ ਐਸੇ ਹੈਗੇ ਆ ਜਿਨ੍ਹਾਂ ਨੇ ਚੰਗਾ ਹੀ ਗਾਇਆ ਵਾ, ਜਿਨ੍ਹਾਂ ਨੇ ਧੀਆਂ ਦੇ ਲੱਕ ਨਹੀਂ ਮਿਣੇ, ਜਿਨ੍ਹਾਂ ਨੇ ਉਹ ਵੇਖੋ ਸੜਕਾਂ ਤੇ ਅੱਗ ਤੁਰੀ ਜਾਂਦੀ ਇਦਾਂ ਦੇ ਗੰਦੇ ਗਾਣੇ ਨਹੀਂ ਗਾਏ, ਜਾਂ ਆਪਣਾ ਪੰਜਾਬ ਹੋਵੇ, ਘਰ ਦੀ ਸ਼ਰਾਬ ਹੋਵੇ, ਇਦਾਂ ਦੇ ਗਾਣੇ ਨਹੀਂ ਗਾਏ। ਜਿਨ੍ਹਾਂ ਨੇ ਚੰਗਾ ਗਾਇਆ, ਜਿਨ੍ਹਾਂ ਨੇ ਜਿਹੜੇ ਸਾਡੇ ਵੀਰ ਭੁੱਲ ਚੁੱਕੇ ਸੀ ਸਮਾਜ ਦੇ, ਉਹਨਾਂ ਅਸਲੀ ਸਾਡੇ ਨਾਇਕ ਹੀਰੋਆਂ ਨੂੰ, ਉਹਨਾਂ ਨੂੰ ਸਮਾਜ ਦੇ ਸਾਹਮਣੇ ਲੈ ਕੇ ਆਏ, ਜਿਨ੍ਹਾਂ ਨੇ ਸਮਾਜ ਦੀ ਅਣਖ ਗੈਰਤ ਉੱਚਾ ਚੁੱਕਣ ਵਾਲੇ ਗਾਣੇ ਗਾਏ, ਧੀਆਂ ਨੂੰ ਉੱਚਾ ਚੁੱਕਣ ਵਾਲੇ ਗਾਣੇ ਗਾਏ, ਭੈਣਾਂ ਭਰਾਵਾਂ ਦੇ ਆਪਸੀ ਪਿਆਰ ਦੇ ਸਬੰਧ ਵਿੱਚ ਜਿਹੜੇ ਚੰਗੀ ਗਾਇਕੀ ਨੂੰ, ਚੰਗੇ ਗਾਣਿਆਂ ਨੂੰ ਅੱਗੇ ਲੈ ਕੇ ਆਏ। ਉੱਥੇ ਤੁਸੀਂ ਤੇ ਰੋਲ ਮਾਡਲ ਬਣਨਾ ਸੀ ਬਾਕੀ ਗਾਇਕਾਂ ਦਾ। ਮਹਿਸੂਸ ਵੀ ਕਰ ਰਹੇ ਆ ਸਾਰੇ ਕਿ ਇੱਥੇ ਤੁਹਾਡੇ ਕੋਲ ਬੜੀ ਵੱਡੀ ਮਿਸਟੇਕ ਹੋਈ ਆ। ਕੁਝ ਗਾਇਕ ਵੀਰ ਬੋਲ ਪਏ ਆ, ਕਈਆਂ ਨੂੰ ਪਤਾ ਕਿ ਜੋ ਗੁਰਦਾਸ ਮਾਨ ਦੇ ਕੋਲੋਂ ਗਲਤੀ ਹੋਈ ਆ, ਅਜੇ ਵੀ ਗਲਤੀ ਸੁਧਾਰੀ ਜਾ ਸਕਦੀ ਆ, ਪਰ ਗੱਲ ਇਹ ਹੈ ਕਿ ਹੰਕਾਰ ਬੰਦੇ ਨੂੰ ਝੁਕਣ ਨਹੀਂ ਦਿੰਦਾ, ਕਿਤੇ ਨਾ ਕਿਤੇ ਆ ਜਾਂਦਾ। ਪਰ ਇਹ ਸਮਾਂ ਵਾ, ਵੱਡੇ ਵੱਡੇ ਲੀਡਰ, ਮੈਂ ਇਕੱਲੀ ਗੁਰਦਾਸ ਮਾਨ ਦੀ ਗੱਲ ਨਹੀਂ ਕਰਦਾ, ਬਹੁਤ ਲੀਡਰ ਐਸੇ ਆ ਜਿਨ੍ਹਾਂ ਨੇ ਸਮੇਂ ਦੇ ਨਾਲ ਪਬਲਿਕ ਵਿੱਚ ਜਾਣਾ ਪਸੰਦ ਨਹੀਂ ਕੀਤਾ। ਜਦੋਂ ਪਬਲਿਕ ਮਿਲਣਾ ਚਾਹੁੰਦੀ ਸੀ, ਆਪਣੇ ਕੋਠੀਆਂ ਦੇ ਦਰਵਾਜ਼ੇ ਬੰਦ ਕਰ ਲਏ। ਪਰ ਇੱਕ ਸਮਾਂ ਆਇਆ, ਅੱਜ ਉਹ ਖੁਦ ਆਪਣੀਆਂ ਗੱਡੀਆਂ 'ਚੋਂ ਉਤਰ ਉਤਰ ਕੇ ਝੁੱਗੀਆਂ ਵਾਲਿਆਂ ਦੇ ਨਾਲ, ਝੌਂਪੜੀਆਂ ਵਾਲਿਆਂ ਦੇ ਨਾਲ, ਮਾਤੜਾਂ ਦੇ ਨਾਲ ਫੋਟੋ ਲਵਾਉਣ ਨੂੰ ਤਰਜੀਹ ਦੇ ਰਹੇ ਆ। ਤੇ ਮਾਫ ਕਰਨਾ, ਇਹਦਾ ਅਰਥ ਇਹ ਨਹੀਂ ਆ ਵੀ ਉਹਨਾਂ ਨੂੰ ਗਰੀਬਾਂ ਨਾਲ, ਰਿਕਸ਼ੇ ਵਾਲਿਆਂ ਨਾਲ, ਮਾਤੜਾਂ ਨਾਲ ਪਿਆਰ ਆ। ਨਹੀਂ, ਉਹ ਪਬਲਿਕ ਨੂੰ ਇਹ ਦੱਸਣਾ ਚਾਹੁੰਦੇ ਕਿ ਅਸੀਂ ਤੁਹਾਡੀ ਬਹੁਤ ਰਿਸਪੈਕਟ ਕਰਦੇ ਹਾਂ। ਅਸਲ 'ਚ ਉਹਨਾਂ ਨੂੰ ਪਤਾ ਲੱਗ ਗਿਆ ਨਾ ਕਿ ਇਹੋ ਹੀ ਪਬਲਿਕ ਸਾਨੂੰ ਲੀਡਰ ਬਣਾਉਣ ਵਾਲੀ ਸੀ ਤੇ ਇਹੋ ਹੀ ਪਬਲਿਕ ਨੂੰ ਅਸੀਂ ਇਗਨੋਰ ਕੀਤਾ ਤੇ ਅੱਜ ਅਸੀਂ ਅਸਮਾਨ ਤੋਂ ਜ਼ਮੀਨ ਤੇ ਆ ਡਿੱਗੇ। ਖੈਰ, ਜਿਹੜੀ ਮੈਂ ਗੱਲ ਅਕਾਲੀ ਦਲ ਦੀ ਕਰਨੀ ਚਾਹੁੰਦਾ, ਇਹ ਸਿਰੇ ਤੇ ਪਹੁੰਚੀ ਹੋਈ ਪਾਰਟੀ ਜ਼ਮੀਨ ਤੇ ਕਿਉਂ ਡਿੱਗੀ? ਕਿਉਂਕਿ ਆਮ ਲੋਕਾਂ ਨਾਲ ਲਿੰਕ ਨਹੀਂ ਰੱਖਿਆ, ਆਪਣੀ ਪਾਰਟੀ ਵਿੱਚ ਆਏ ਬੰਦਿਆਂ ਦਾ ਵੀ ਜਿਹੜਾ ਸਤਿਕਾਰ ਨਹੀਂ ਕੀਤਾ, ਉਹਨਾਂ ਨੂੰ ਇਗਨੋਰ ਕੀਤਾ ਤੇ ਸਿਰੇ ਤੇ ਗਈ ਹੋਈ ਪਾਰਟੀ ਜ਼ਮੀਨ ਤੇ ਜਾ ਡਿੱਗੀ। ਤੇ ਮਾਫ ਕਰਨਾ, ਇਹ ਹਰ ਇੱਕ ਸਿਆਸੀ ਪਾਰਟੀ ਨਾਲ ਇਦਾਂ ਹੋ ਸਕਦਾ, ਗਾਇਕ ਨਾਲ ਵੀ ਹੋ ਸਕਦਾ, ਪ੍ਰਚਾਰਕ ਨਾਲ ਵੀ ਹੋ ਸਕਦਾ। ਹਰ ਇੱਕ ਬੰਦੇ ਨੂੰ ਜ਼ਮੀਨ ਨਾਲ ਜੁੜ ਕੇ ਰਹਿਣਾ ਪੈਣਾ ਭਾਈ। ਬਾਣੀ ਕਹਿੰਦੀ ਨਿਵੇਂ ਸੋ ਗੌਰਾ ਹੋਏ। ਹਰ ਇੱਕ ਦੀ ਰਿਸਪੈਕਟ ਕਰੋ, ਹਰ ਇੱਕ ਦੀ ਇੱਜ਼ਤ ਕਰੋ। ਮੈਂ ਤਾਂ ਕਈ ਵਾਰੀ ਇਹ ਵੀ ਮਹਿਸੂਸ ਕਰਦਾ ਨਾ ਵੀ ਅੱਜ ਲੀਡਰ ਸਿਰਫ ਵੋਟਾਂ ਕਰਕੇ ਆਮ ਲੋਕਾਂ ਦੇ ਘਰ ਜਾਂਦੇ ਆ। ਜਦੋਂ ਵੋਟਾਂ ਦੇ ਦਿਨ ਆਉਂਦੇ ਆ, ਕਿਸੇ ਆਮ ਬੰਦੇ ਦੇ ਘਰ ਜਾ ਕੇ ਸਾਗ ਤੇ ਮੱਕੀ ਦੀ ਰੋਟੀ ਖਾਣਗੇ, ਹੱਥ ਤੇ ਰੱਖ ਕੇ ਰੋਟੀ ਖਾਣ ਦਾ ਨਾਟਕ ਕਰਨਗੇ। ਤੁਸੀਂ ਵੇਖੋ ਵੋਟਾਂ ਵਾਲੇ ਦਿਨਾਂ 'ਚ ਕਿੱਦਾਂ ਲੀਡਰਾਂ ਦੀਆਂ ਵੀਡੀਓ ਆਉਂਦੀਆਂ, ਹੱਥਾਂ ਤੇ ਰੋਟੀਆਂ ਰੱਖ ਰੱਖ ਕੇ ਖਾਣਗੇ, ਉਹ ਅਚਾਰ ਨਾਲ ਖਾਣਗੇ। ਜਦੋਂ ਇਲੈਕਸ਼ਨ ਤੋਂ ਬਾਅਦ ਉਹ ਕਦੀ ਵੀਡੀਓ ਆਉਂਦੀ ਨਹੀਂ, ਫਿਰ ਰੋਟੀ ਨਹੀਂ ਖਾਂਦੇ ਉਹ। ਮਤਲਬ ਉਦੋਂ ਇਮੋਸ਼ਨਲ ਕਰਨਾ ਲੋਕਾਂ ਨੂੰ ਵੀ ਅਸੀਂ ਤੁਹਾਡੇ ਵਰਗੇ ਆ। ਇੱਕ ਚੀਜ਼ ਨੋਟ ਕਰਿਓ, ਗੁਰੂ ਨਾਨਕ ਸਾਹਿਬ ਭਾਈ ਲਾਲੋ ਦੇ ਘਰ ਜਾ ਕੇ ਪ੍ਰਸ਼ਾਦਾ ਛਕਦੇ ਆ ਤੇ ਗੁਰੂ ਨਾਨਕ ਸਾਹਿਬ ਜੀ ਕੋਈ ਵੋਟ ਲੈਣ ਵਾਸਤੇ ਨਹੀਂ ਛਕ ਰਹੇ। ਮਹਾਰਾਜ ਦਾ ਆਮ ਲੋਕਾਂ ਦੇ ਨਾਲ ਉੱਠਣਾ ਬੈਠਣਾ, ਪਿਆਰ ਕਰਨਾ, ਇਹ ਉਹਨਾਂ ਦਾ ਮੁੱਢਲਾ ਅਸੂਲ ਰਿਹਾ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ। ਤੋ ਖੈਰ, ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ ਕਿ ਇਹ ਆਪਣੇ ਬ੍ਰੇਨ ਦੇ ਵਿੱਚੋਂ, ਦਿਮਾਗ ਵਿੱਚੋਂ ਗੁਰਦਾਸ ਮਾਨ ਜੀ ਇਹ ਗੱਲ ਬਾਹਰ ਕੱਢ ਦਿਓ ਕਿ ਤੁਹਾਨੂੰ ਕਿਸੇ ਸਾਈਂ ਨੇ ਉੱਚਾ ਪਹੁੰਚਾਇਆ, ਕਿਉਂਕਿ ਉਹ ਵਹਿਮ ਬੈਠਾ ਹੋਇਆ, ਸਾਰਿਆਂ ਨੂੰ ਪਤਾ ਵੀ ਉਹਨੇ ਆਪਣੀ ਵੀਡੀਓ 'ਚ ਵੀ ਕਈ ਵਾਰੀ ਗੱਲਾਂ ਕਹੀਆਂ ਕਿ ਮੇਰੀ ਆਵਾਜ਼ ਚਲੀ ਗਈ ਸੀ, ਤੇ ਫਿਰ ਮੈਂ ਸੁੱਖਣਾ ਸੁੱਖੀ ਕਿ ਮੈਂ ਇੱਥੇ ਆਵਾਂ, ਮੇਰੀ ਆਵਾਜ਼ ਸਹੀ ਹੋ ਜੇ। ਜਦੋਂ ਮੈਂ ਇੱਥੇ ਵਾਪਸ ਆਣ ਕੇ ਗਾਇਆ ਤੇ ਮੇਰੀ ਆਵਾਜ਼ ਚੱਲ ਪਈ, ਮੇਰੀ ਜ਼ੁਬਾਨ ਠੀਕ ਹੋ ਗਈ। ਬਹੁਤ ਐਸੇ ਗਾਇਕ ਹੈਗੇ ਆ ਜਿਹੜੇ ਇਹਨਾਂ ਸਾਈਆਂ ਦੇ ਨਹੀਂ ਜਾਂਦੇ, ਕੀ ਉਹ ਗਾਉਂਦੇ ਨਹੀਂ? ਇਹ ਤਾਂ ਸੇਮ ਉਹ ਗੱਲ ਹੋ ਗਈ ਜਿਵੇਂ ਸ਼ੇਖ ਫਤਿਹ ਵਾਲੀ ਗੱਲ ਲੋਕਾਂ ਦਿਮਾਗ 'ਚ ਬੈਠੀ ਆ ਕਿ ਉੱਥੇ ਖੀਰ ਚੜਾਓਗੇ ਤੇ ਮੱਝਾਂ ਦੁੱਧ ਦੇਣੀਆਂ। ਬੜੇ ਪੰਜਾਬ ਦੇ ਪੰਜਾਬੀ ਲੋਕ ਇੱਦਾਂ ਦੇ ਹੈਗੇ ਜਿਨ੍ਹਾਂ ਦਾ ਕਦੀ ਵੀ ਇੱਕ ਪਾਈਆ ਦੁੱਧ ਵੀ ਉੱਥੇ ਲੈ ਕੇ ਨਹੀਂ ਗਏ, ਕੋਈ ਖੀਰ ਬਣਾ ਕੇ ਨਹੀਂ ਸ਼ੇਖ ਫਤਿਹ ਖੜੀ, ਉਹਨਾਂ ਦੀਆਂ ਮੱਝਾਂ ਚੰਗਾ ਭਲਾ ਦੁੱਧ ਦਿੰਦੀਆਂ। ਮਾਫ ਕਰਨਾ, ਬਹੁਤ ਇਹੋ ਜਿਹੇ ਪਰਿਵਾਰ ਹੋਣਗੇ ਜਿਹੜਾ ਸ਼ੁਰੂ ਤੋਂ ਕਦੀ ਸ਼ੇਖ ਫਤਿਹ ਖੀਰ ਲੈ ਕੇ ਨਹੀਂ ਗਏ, ਪਰ ਜਿਨ੍ਹਾਂ ਅੰਦਰ ਵਹਿਮ ਬੈਠਾ ਵਾ ਉਹ ਡੋਣੀਆਂ ਭਰ ਭਰ ਕੇ ਲੈ ਕੇ ਜਾਂਦੇ ਆ। ਤੇ ਸੇਮ ਗੁਰਦਾਸ ਮਾਨ ਦੀ ਵੀ ਸਟੇਟਮੈਂਟ ਇਹੋ ਹੀ ਆ ਕਿ ਮੈਨੂੰ ਸਾਈਂ ਜੀ ਨੇ ਬੜਾ ਉੱਚਾ ਚੁੱਕਿਆ, ਸਾਈਂ ਜੀ ਨਾਲ ਮੇਰਾ ਬੜਾ ਪਿਆਰ ਆ, ਕਿੱਦਾਂ ਜਾ ਕੇ ਉੱਥੇ, ਮਤਲਬ ਤੁਸੀਂ ਸਮਾਜ ਨੂੰ ਵਧੀਆ ਬਣਾ ਸਕਦੇ। ਜੇ ਅੱਜ ਨੌਜਵਾਨ ਟੀਕੇ ਲਾ ਲਾ ਕੇ ਮਰ ਰਿਹਾ ਵਾ, ਸੂਟੇ ਪੀ ਪੀ ਕੇ ਮਰ ਰਿਹਾ ਵਾ, ਨਸ਼ਿਆਂ 'ਚ ਗਲਤਾਨ ਹੋ ਰਿਹਾ, ਇਹਦੇ ਕਿਤੇ ਨਾ ਕਿਤੇ ਜ਼ਿੰਮੇਵਾਰ ਤੁਸੀਂ ਲੋਕ ਵੀ ਹੈਗੇ ਜੀ, ਕਿਉਂਕਿ ਤੁਸੀਂ ਲੋਕਾਂ ਨੇ ਨਸ਼ਿਆਂ ਨੂੰ ਪ੍ਰਮੋਟ ਕੀਤਾ, ਚਿਲਮਾਂ ਪੀਣੇ। ਅੱਜ ਪੰਜਾਬ 'ਚ ਥਾਂ ਥਾਂ ਤੇ ਇਦਾਂ ਦੇ ਪੈਦਾ ਹੋ ਗਏ ਆ, ਕੋਈ ਦੋ ਦੋ ਇਦਾਂ ਸਿਗਰਟਾਂ ਲਾ ਕੇ ਤੇ ਬੋਤਲ ਦੀ ਬੋਤਲ ਪੂਰੀ ਮੂੰਹ ਨਾਲ ਲਾ ਕੇ ਖਿੱਚ ਰਿਹਾ। ਤੁਸੀਂ ਕਦੀ ਇਹਨਾਂ ਦੇ ਵਿਰੁੱਧ ਕਿਉਂ ਬੋਲੋਗੇ ਤੁਸੀਂ? ਕਿਉਂਕਿ ਤੁਹਾਨੂੰ ਪਤਾ ਵਾ ਕਿ ਤੁਸੀਂ ਤੇ ਆਪ ਨਸ਼ੇੜੀਆਂ ਨੂੰ ਪ੍ਰਮੋਟ ਕੀਤਾ। ਤੋ ਇਸ ਕਰਕੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ, ਮੈਨੂੰ ਤਾਂ ਜੋ ਆ ਮੈਂ ਗੁਰਦਾਸ ਮਾਨ ਵਾਲੀ ਘਟਨਾ ਵੇਖੀ ਤੋਂ ਮੈਂ ਇੱਕ ਚੀਜ਼ ਦਾ ਅੰਦਾਜ਼ਾ ਲਾਇਆ ਵੀ ਮੰਨ ਲਓ ਤੁਹਾਡੇ ਕੋਲ, ਕਿਸੇ ਕੋਲ ਵੀ ਗਲਤੀ ਹੋ ਸਕਦੀ ਜੀ ਬੋਲਦੇ ਆ, ਮਾਫ ਕਰਨਾ, ਇਹ ਇਕੱਲੀ ਗਾਇਕ ਦੀ ਗੱਲ ਨਹੀਂ, ਕਿਸੇ ਪ੍ਰਚਾਰਕ ਕੋਲੋਂ ਬੋਲਦੇ ਆ ਕੋਈ ਮਿਸਟੇਕ ਹੋ ਸਕਦੀ ਆ, ਕਿਸੇ ਕੋਲੋਂ ਗਲਤੀ ਹੋ ਸਕਦੀ ਆ, ਤੇ ਉੱਥੇ ਵਧੀਆ ਇਖਲਾਕੀ ਫਰਜ਼ ਇਹ ਬਣਦਾ ਸੀ ਵੀ ਉਸੇ ਟਾਈਮ ਮਾਫੀ ਮੰਗ ਕੇ ਕਹਿੰਦੇ ਵੀ ਤੁਸੀਂ ਮੇਰੇ ਸਾਡੇ ਭਰਾ ਵਾਂ, ਮੇਰੇ ਕੋਲੋਂ ਗਲਤੀ ਹੋ ਗਈ ਆ, ਮੈਨੂੰ ਇਹ ਸ਼ਬਦ ਨਹੀਂ ਸੀ ਬੋਲਣੇ ਚਾਹੀਦੇ। ਤੁਸੀਂ ਉੱਥੇ ਉਹਨਾਂ ਨੂੰ ਤੇ ਬਾਹਰ ਕੱਢਿਆ ਕੱਢਿਆ, ਫਿਰ ਤੁਸੀਂ ਜਿੰਨੀਆਂ ਵੀ ਸਟੇਜਾਂ ਲਾਈਆਂ ਉੱਥੇ ਫਿਰ ਨਵੇਂ ਤੋਂ ਨਵਾਂ ਸ਼ਬਦ ਤੁਸੀਂ ਬੋਲਦੇ ਗਏ। ਮੰਨ ਲਓ ਬਾਹਰ ਬੈਠੇ ਵੀਰਾਂ ਨੇ ਜੇ ਸ਼ਬਦ ਬੋਲਿਆ, ਤੁਸੀਂ ਸੋਚ ਕੇ ਵੇਖੋ ਕੀ ਇਹ ਪਰਿਵਾਰ ਵਿੱਚ ਇਹ ਸ਼ਬਦ ਬੋਲਿਆ ਜਾ ਸਕਦਾ ਕਿ ਜਦੋਂ ਬੱਚਿਆਂ ਦੇ ਚਲੂਣੇ ਲੜਦੇ ਸੀ ਤੇ ਮਾਵਾਂ ਬੱਤੀ ਦਿੰਦੀਆਂ ਹੁੰਦੀਆਂ ਸੀ। ਇੱਕ ਮਿੰਟ, ਉੱਥੇ ਬੱਚੀਆਂ ਬੀਬੀਆਂ ਵੀ ਬੈਠੀਆਂ ਜਦੋਂ ਤੁਸੀਂ ਸਟੇਟਮੈਂਟ ਦਿੱਤੀ, ਵੀਡੀਓ ਤੁਹਾਡੀ ਇੰਟਰਨੈਟ ਦੇ ਉੱਤੇ ਪਈ ਹੋਈ ਹੈ। ਤੁਸੀਂ ਇੱਕ ਕਿੱਡੇ ਉੱਚੇ ਅਹੁਦੇ ਤੇ ਬੈਠ ਕੇ ਤੁਸੀਂ ਇੱਕ ਮਤੇ ਤੁਹਾਨੂੰ ਬੋਹੜ ਮੰਨਦੇ ਕਈ ਵੀ ਇਹ ਇਸ ਵਕਤ ਗਾਇਕੀ ਦੇ ਬੋਹੜ ਨੇ, ਤੁਹਾਡੇ ਮੂੰਹ ਚੋਂ ਇਦਾਂ ਦੇ ਸ਼ਬਦ ਨਿਕਲੇ ਜਿਹੜੇ ਆ, ਉਹ ਫੱਬਦੇ ਸੀ ਭਲਾ? ਫਿਰ ਜਿਹੜੇ ਉਹ ਵੀਰ ਸੀ ਉਹਨਾਂ ਨੂੰ ਇਹ ਚੰਗਾ ਨਹੀਂ ਲੱਗਾ, ਤੁਸੀਂ ਉਹਨਾਂ ਦੇ ਪਰਿਵਾਰਾਂ ਨੂੰ, ਇਹਦਾ ਮਤਲਬ ਮੈਂ ਫਿਰ ਦੁਬਾਰਾ ਉੱਥੇ ਆਉਣਾ ਚਾਹੁੰਦਾ, ਇਹਦਾ ਮਤਲਬ ਤੁਸੀਂ ਇਹ ਮੰਨਦੇ ਹੋ ਕਿ ਮੈਂ ਮਾਂ ਵਾਂ, ਮੈਂ ਤੁਹਾਨੂੰ ਕਿਹਾ ਬੱਤੀ ਲੈ ਲਓ, ਇਹਦਾ ਮਤਲਬ ਤੁਸੀਂ ਉਹਨਾਂ ਨੂੰ ਜਿਹੜੇ ਇੱਕ ਆਪਣੀ ਜ਼ਿੰਮੇਵਾਰੀ ਸਮਝ ਕੇ ਆ ਰਹੇ ਸੀ, ਤੁਸੀਂ ਉਹਨਾਂ ਨੂੰ ਇਹ ਸਾਬਤ ਕਰਤਾ ਕਿ ਉਹਨਾਂ ਦੇ ਚਲੂਣੇ ਲੜਦੇ ਸੀ। ਮਤਲਬ ਜੇ ਉਹਨਾਂ ਨੇ ਆਪਣੀ ਪੰਜਾਬੀ ਮਾਂ ਬੋਲੀ ਬਾਰੇ ਕੋਈ ਸ਼ਬਦ ਕਿਸੇ ਨੇ ਗਲਤ ਬੋਲ ਦਿੱਤਾ ਤੇ ਉਹ ਤੁਹਾਡਾ ਵਿਰੋਧ ਕਰਨ ਆ ਗਏ, ਤੇ ਇਹ 'ਚ ਚਲੂਣੇ ਲੜਨ ਵਾਲੀ ਕਿਹੜੀ ਗੱਲ ਸੀ? ਪਰ ਗੱਲ ਇਹ ਸੀ ਜਦੋਂ ਹੰਕਾਰ ਸਿਰ ਨੂੰ ਚੜ੍ਹਦਾ ਫਿਰ ਤੇ ਬੰਦੇ ਦਾ ਮੱਤ ਬੁੱਧ, ਇਹ ਤੁਹਾਡਾ ਕਸੂਰ ਨਹੀਂ, ਬਾਣੀ 'ਚ ਲਿਖਿਆ ਕਾਮ ਕ੍ਰੋਧ ਕਾਇਆ ਕੋ ਗਾਲੈ ਜਿਉ ਕੰਚਨ ਸੁਹਾਗਾ ਢਾਲੈ। ਜਿਹੜਾ ਕ੍ਰੋਧ ਹੈ ਨਾ ਚੰਡਾਲ ਵਾ, ਕਾਮ ਕ੍ਰੋਧ ਧਨ ਵਸੈ ਚੰਡਾਲ। ਇਹ ਦੋ ਜਿਹੜੇ ਆ ਨਾ, ਕਾਮ ਵਾਸ਼ਨਾਵਾਂ ਤੇ ਕ੍ਰੋਧ, ਇਹ ਚੰਡਾਲ ਆ, ਇਹ ਬੰਦੇ ਦੀ ਮੱਤ ਖਰਾਬ ਕਰਦੇ। ਵੈਸੇ ਤਾਂ ਸਾਰੇ ਖਤਰਨਾਕ ਆ ਪੰਜ ਵਿਕਾਰ, ਪਰ ਇਹਨਾਂ ਦੋਵਾਂ ਦਾ ਨਾਂ ਸਤਿਗੁਰ ਨੇ ਬਾਣੀ 'ਚ ਬਹੁਤ ਵਾਰ ਲਿਆ। ਕ੍ਰੋਧ ਵਿੱਚ ਬੋਲੇ ਹੋਏ ਸ਼ਬਦ ਜਿਹੜੇ ਆ, ਤੁਹਾਡੇ ਰਿਸ਼ਤੇ, ਤੁਹਾਡੀ ਰਿਸਪੈਕਟ ਇਹਨਾਂ ਨੂੰ ਖਤਮ ਕਰ ਦਿੰਦੇ ਆ। ਤੋ ਇਸ ਕਰਕੇ ਅਸੀਂ ਤਾਂ ਇੱਕ ਸੁਝਾਅ ਹੀ ਦੇ ਸਕਦੇ ਆ ਕਿ ਅਜੇ ਵੀ ਕੁਝ ਨਹੀਂ ਵਿਗੜਿਆ, ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਆ ਜੇ ਤੇ ਉਹਨੂੰ ਭੁੱਲਿਆ ਨਹੀਂ ਕਹਿੰਦੇ। ਅਜੇ ਵੀ ਆਪਣੀਆਂ ਕੀਤੀਆਂ ਗਲਤੀਆਂ ਦੀ ਐਦਾਂ ਮਾਫੀ ਮੰਗ ਕੇ ਉਹ ਤੋਂ ਬਾਅਦ ਅੱਗੇ ਤੁਰ ਪਓ, ਦੁਬਾਰਾ ਮਾਫੀ ਤੋਂ ਬਾਅਦ ਸਟੇਟਮੈਂਟ ਦੇਣ ਦੀ ਲੋੜ ਨਹੀਂ, ਕਿਉਂਕਿ ਤੁਸੀਂ ਮਾਫੀ ਮੰਗਣ ਤੋਂ ਬਾਅਦ ਫਿਰ ਕਹਿੰਦੇ ਮੈਨੂੰ ਮਾਫੀ, ਮੈਂ ਕਦੋਂ ਮਾਫੀ ਮੰਗੀ, ਮੈਂ ਤਾਂ ਪਹਿਲਾਂ ਮੰਗ ਚੁੱਕਾ ਸੀ। ਫਿਰ ਤੁਸੀਂ ਅੱਗੇ ਨਵੀਂ ਤੋਂ ਨਵੀਂ ਗੱਲ ਕਰ ਰਹੇ ਹੋ। ਪਰ ਇਹ ਗੱਲ ਤਾਂ ਹੋ ਰਹੀ ਆ ਨਾ ਕਿਉਂਕਿ ਗੁਰੂ ਜਿੰਨਾ ਕੰਧ ਲਾ, ਤੁਸੀਂ ਕਿਸੇ ਚੰਗੇ ਗੁਰੂ ਦੇ ਕੋਲੋਂ vichar ਲਈ ਹੁੰਦੀ ਤੇ ਗੱਲ ਬਣ ਜਾਂਦੀ, ਪਰ ਤੁਸੀਂ ਤੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਿਆ ਹੀ ਨਹੀਂ। ਤੁਸੀਂ ਤੇ ਚਲਮਾ ਰੱਬ ਜਾਣੇ ਹੁਣ ਤੁਹਾਡੇ ਧੀਆਂ ਪੁੱਤਾਂ ਦੇ ਵਿਆਹ ਕਿੱਦਾਂ ਹੋਏ ਆ, ਉਦੋਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਲੋੜ ਪੈ ਜਾਂਦੀ ਹੈ। ਤੋ ਕਿਤੇ ਨਾ ਕਿਤੇ ਨੁਕਸਾਨ ਸਾਡਾ ਇਹਨਾਂ ਗਾਇਕਾਂ ਨੇ ਬਹੁਤ ਵੱਡਾ ਕੀਤਾ। ਅਜੇ ਵੀ ਸਾਡੇ ਨੌਜਵਾਨ ਵੀਰਾਂ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਭਾਈ, ਆਪਣਾ ਰੋਲ ਮਾਡਲ ਗੁਰੂ ਨੂੰ ਮੰਨੋ, ਗੁਰੂ ਗ੍ਰੰਥ ਸਾਹਿਬ ਨੂੰ ਮੰਨੋ। ਇਹ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਆ, ਜਿੱਥੇ ਕਦੀ ਗੁਰੂ ਦੀ ਬਾਣੀ ਪੜ੍ਹਨ ਵਾਲੇ vichar, ਜਿਸ ਜਿਸ ਕੁੱਖ ਵਿੱਚੋਂ ਕਦੀ ਸੂਰਬੀਰ ਯੋਧੇ ਜਨਮ ਲੈਂਦੇ ਸੀ, ਅੱਜ ਨਸ਼ੇੜੀ ਜਨਮ ਲੈ ਰਹੇ ਆ। ਸਰਿੰਜਾਂ ਦੇ ਮਤਲਬ ਇੰਜ ਕਹਿ ਲਓ ਵੀ ਆਪਣੇ ਆਪਣੇ ਆਪ ਨੂੰ ਟੀਕੇ ਲਾ ਕੇ ਅੰਦਰ ਹੀ ਸਰਿੰਜਾਂ ਰਹਿ ਜਾਂਦੀਆਂ ਵਾ, ਕਿੰਨੇ ਘਰ ਤਬਾਹ ਹੋ ਗਏ ਆ। ਤੇ ਕਿਤੇ ਨਾ ਕਿਤੇ ਇਹ ਵੀ ਲੋਕ ਜਿੱਥੇ ਅਸੀਂ ਲੀਡਰਾਂ ਨੂੰ ਕਾਤਲ ਕਹਿੰਦੇ ਆ, ਤੇ ਇਹ ਗਾਇਕ, ਗਾਉਣ ਵਾਲੇ ਤੇ ਲਿਖਣ ਵਾਲੇ ਗੰਦੇ ਜਿਹੜੇ ਨਸ਼ਿਆਂ ਨੂੰ ਪ੍ਰਮੋਟ ਕਰਦੇ ਆ, ਇਹਨਾਂ ਦਾ ਵੀ ਕਿਤੇ ਨਾ ਕਿਤੇ ਓਨਾ ਹੀ ਕਸੂਰ ਆ। ਆਸ ਵਾ ਕਿ ਜਿੰਨੇ ਵੀ ਗਾਇਕ ਵੀਰ, ਮੇਰੀ ਬੇਨਤੀ ਆ, ਵੇਖੋ ਸਾਡੇ ਉਹ ਭਰਾ ਵਾ, ਕੋਈ ਦੁਸ਼ਮਣ ਨਹੀਂ ਹੈਗੇ। ਮੈਂ ਤਾਂ ਕਹਿੰਦਾ ਵੀ ਇੱਕ ਸੱਭਿਅਕ ਭਾਸ਼ਾ ਬੋਲ ਕੇ ਸਾਨੂੰ ਉਹਨਾਂ ਨੂੰ ਸਮਝਾਉਣ ਦੀ ਜ਼ਰੂਰਤ ਆ ਵੀ ਜੇ ਕੋਈ ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਆ ਜਿਹਨੂੰ ਭੁੱਲਿਆ ਨਹੀਂ ਕਹਿੰਦੇ। ਜੇ ਜੱਸੀ ਵੀਰ ਨਾ ਉਹਨਾਂ ਇਹਨਾਂ ਦੇ ਜਾ ਕੇ ਮਜ਼ਾਰਾਂ ਤੇ ਚੰਗਾ ਭਲਾ ਗਾ ਸਕਦਾ, ਉਹਦੀ ਆਵਾਜ਼ ਨੂੰ ਕੋਈ ਫਰਕ ਨਹੀਂ ਪੈਂਦਾ। ਆਪਣੇ ਤੋਂ ਡਰ ਬਾਹਰ ਕੱਢੋ, ਇੱਕ ਡਰ ਬੈਠਾ ਹੋਇਆ ਵਾ। ਜਿਵੇਂ ਤੁਸੀਂ ਵੇਖਿਆ ਨਾ ਚੰਗੇ ਤਗੜੇ ਦੇ ਭਲਵਾਨਾਂ ਦੇ ਤਵੀਤ ਬੱਧੇ ਹੁੰਦੇ ਆ, ਬਹੁਤਿਆਂ ਦਿਮਾਗ 'ਚ ਇਹ ਬੈਠਾ ਹੁੰਦਾ ਵੀ ਸ਼ਾਇਦ ਕਿ ਮੈਂ ਕਿਸੇ ਪੀਰ ਫਕੀਰ ਨੂੰ ਮੰਨਦਾ ਤਾਂ ਹੀ ਮੇਰੇ ਸਰੀਰ 'ਚ ਤਾਕਤ ਆਉਂਦੀ ਆ, ਜਾਂ ਕਈ ਖਿਡਾਰੀ ਇਦਾਂ ਦੇ ਵਹਿਮ ਪਾਲ ਕੇ ਬੈਠੇ ਆ। ਕਿਸੇ ਵਹਿਮ ਕਰਨ ਦੀ ਲੋੜ ਨਹੀਂ ਆ। ਘੁਲਦੇ ਤੁਸੀਂ ਆਪਣੀ ਤਾਕਤ ਨਾਲ, ਜੇ ਤੁਹਾਡੇ ਦਾਅ ਪੇਚ ਹੁੰਦੇ ਆ, ਤੁਹਾਡੇ ਅੰਦਰ ਇੱਕ ਕਲਾ ਹੁੰਦੀ ਆ, ਜਿਹੜੇ ਗਾਉਂਦੇ ਆ ਉਹਦੀ ਵੀ ਇੱਕ ਕਲਾ ਦੇ ਨਾਲ ਗਾਇਆ ਜਾਂਦਾ, ਨਾ ਕਿ ਕਿਸੇ ਪੀਰ ਫਕੀਰ ਦੇ ਕੋਲ ਬਹਿਣ ਦੇ ਨਾਲ ਜਾਂ ਉਹਨਾਂ ਦੀ ਜੇ ਕਹਿ ਲਓ ਵੀ ਉਹਨਾਂ ਦੀ ਸ਼ਕਤੀ ਨਾਲ ਗਾਇਆ ਜਾਂਦਾ ਵਾ। ਪਬਲਿਕ ਤੁਹਾਨੂੰ ਤਾਂ ਚੁੱਕਦੀ ਹੈ। ਇੱਕ ਚੇਤਾ ਰੱਖਿਓ, ਜਿਵੇਂ ਲੀਡਰ ਆ ਨਾ, ਲੀਡਰ ਸੋਚੇ ਕਿ ਮੈਂ ਤੇ ਫਲਾਣੇ ਦੀ ਸ਼ਕਤੀ ਦੇ ਨਾਲ ਲੀਡਰ ਬਣਦਾ ਨਾ, ਇੱਕ ਵੋਟ ਨਾ ਨਾ ਪਵੇ ਇੱਕ ਰਿਕਸ਼ੇ ਵਾਲੇ ਦੀ ਤੇ ਬੰਦਾ ਜਿੱਤਿਆ ਹਾਰ ਜਾਂਦਾ ਵਾ। ਇੱਕ ਜੁੱਤੀਆਂ ਗੰਢਣ ਵਾਲੇ ਦੀ ਵੋਟ ਨਾ ਨਾ ਪਵੇ ਤੇ ਲੀਡਰ ਦੇ ਕੋਲ ਲਾਲ ਬੱਤੀ ਵਾਲੀ ਗੱਡੀ ਆਉਂਦੀ ਆਉਂਦੀ ਉਹਦੇ ਕੋਲੋਂ ਖੁੱਸ ਜਾਂਦੀ ਆ। ਤਾਕਤ ਸੱਤਾ ਆਉਂਦੀ ਆਉਂਦੀ ਉਹਦੇ ਹੱਥੋਂ ਖੁੱਸ ਜਾਂਦੀ ਹੈ। ਇਹਦਾ ਮਤਲਬ ਪਬਲਿਕ ਵਿੱਚ ਪਾਵਰ ਆ, ਪਬਲਿਕ ਵਾ। ਇਹੋ ਗੱਲ ਤੇ ਗੁਰੂ ਭਗਤ ਕਬੀਰ ਜੀ ਨੇ ਕਹੀ ਸੀ ਕਿ ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁਮ੍ਹਾਰੇ। ਖਾਲਕ ਖਲਕ, ਖਲਕ ਮੈਂ ਖਾਲਕ, ਖਾਲਕ ਜਿਹੜਾ ਖਲਕਤ ਵਿੱਚ ਆ ਤੇ ਖਲਕਤ ਜਿਹੜੀ ਆ ਉਹ ਖਾਲਕ ਵਿੱਚ ਆ। ਪੂਰ ਰਹਿਓ ਸਭ ਠਾਈ। ਮਾਟੀ ਏਕ ਅਨੇਕ ਭਾਂਤ ਕਰ, ਇੱਕੋ ਮਿੱਟੀ ਤੋਂ ਅਨੇਕਾਂ ਭਾਂਡੇ ਬਣੇ ਆ। ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁਮ੍ਹਾਰੇ। ਨਾ ਘੁਮਿਆਰ 'ਚ ਕਮੀਆਂ ਤੇ ਨਾ ਘੁਮਿਆਰ ਦੇ ਬਣਾਏ ਭਾਂਡੇ 'ਚ ਕਮੀਆਂ, ਕਮੀਆਂ ਭਾਂਡੇ 'ਚ ਪਈ ਵਸਤੂ 'ਚ।